ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, Rajsandhu Farming ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਪਿੰਡ ਜੋੜ ਸਿੰਘ ਵਾਲੇ ਪਹੁੰਚੇ ਹੋਏ ਆ ਵੀਰ ਹਰਵੇਲ ਦੇ ਕੋਲ। ਸੋ ਦੋਸਤੋ, ਜਿਹੜੀਆਂ ਮੱਝਾਂ ਨੇ ਤਕਰੀਬਨ ਛੇ ਸੱਤ ਜਿਹੜੇ ਪਸ਼ੂ ਵੀਰ ਦੇ ਕੋਲ ਸੇਲ ਵਾਸਤੇ ਅਵੇਲੇਬਲ ਨੇ। ਕੰਟੈਕਟ ਨੰਬਰ ਸਮੇਤ, ਜਾਣਕਾਰੀ ਸਮੇਤ ਇਹ ਵੀਡੀਓ ਆਪਾਂ ਬਣਾ ਰਹੇ ਹਾਂ ਦੋਸਤੋ। ਬਿਲਕੁਲ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਉਹਨਾਂ ਦੇ ਵਿੱਚੋਂ ਬਾਅਦ 'ਚ ਜਿਹੜੀ ਵੀ ਤੁਹਾਡੇ ਮੱਝ ਪਸੰਦ ਹੋਈ, ਝੋਟੀ ਪਸੰਦ ਹੋਈ, ਤੁਸੀਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਸ ਪਸ਼ੂ ਨੂੰ ਖਰੀਦ ਸਕਦੇ ਹੋ ਦੋਸਤੋ, ਉਸ ਪਸ਼ੂ ਦੀ ਜਿਹੜੀ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ ਦੋਸਤੋ, ਤਾਂ ਜੋ ਤੁਹਾਨੂੰ ਜਿਹੜੀ ਪੂਰੀ ਇਨਫੋਰਮੇਸ਼ਨ ਆ ਪਸ਼ੂਆਂ ਦੀ ਉਹ ਸਮਝ ਵਿੱਚ ਆ ਸਕੇ। ਨਗ ਜਿਹੜੇ ਆ ਦੋਸਤੋ, ਆਪਾਂ ਤੁਹਾਨੂੰ ਤਕਰੀਬਨ ਅੱਜ ਪੰਜ ਤੋਂ ਛੇ ਨਗ ਜਿਹੜੇ ਸੇਲ ਵਾਸਤੇ ਹੈਗੇ ਨੇ ਉਹ ਦਿਖਾਵਾਂਗੇ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਆ ਕੀ ਕੀ ਪਸ਼ੂਆਂ ਦੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸੋ ਵੀਰ ਹਰਵੇਲ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਜੀ?
ਆਲਮੋਸਟ ਸੰਧੂ ਸਾਹਿਬ ਇਸ ਟਾਈਮ ਚਾਰ ਨੇ।
ਠੀਕ ਆ, ਠੀਕ ਆ।
ਹਾਂਜੀ।
ਸੋ ਵੀਰੇ ਹਰਵੇਲ ਵੀ ਪਹਿਲੇ ਨੰਬਰ ਤੇ ਜਿਹੜੀ ਮੱਝ ਆਪਾਂ ਨੂੰ ਦਿਸ ਰਹੀ ਹੈ, ਇਹਦੀ ਕੀ ਡਿਟੇਲ ਆ ਜੀ?
ਆ ਸੰਧੂ ਸਾਹਿਬ ਜੀ, ਇਹ ਹੈਵੀ ਬਾਡੀ, ਯਾਨੀ ਕਿ niliravi ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨੂੰ ਪ੍ਰੋਪਰ, ਤੇ ਚੰਗਾ ਇਹਦਾ ਦੁੱਧ ਦਾ ਰਿਕਾਰਡ ਆ ਸੋਲਾਂ ਪਲੱਸ।
ਜੀ। ਠੀਕ ਹੈ ਜੀ,
ਤਾਂ ਹੁਣ ਇਹ ਨੌ ਮਹੀਨੇ ਦੀ ਗੱਭਣ, ਤਾਂ ਇੱਕ ਮਹੀਨਾ ਦੇ ਸੂਣ 'ਚ ਬਾਕੀ ਆ।
ਠੀਕ ਹੈ ਜੀ। ਨੌ ਮਹੀਨੇ ਦੀ ਗੱਭਣ ਆ ਜੀ, ਇੱਕ ਮਹੀਨਾ ਰਹਿ ਗਿਆ ਸੂਣ 'ਚ।
ਹਾਂਜੀ, ਇਹ ਤੀਜੀ ਵਾਰ ਸੂਗੀ ਸੰਧੂ ਸਾਹਿਬ।
ਤੇ ਸੂਆ ਕਿੰਨਵਾਂ ਸੂ ਅੱਗੇ ਸੂਣ ਜਾ ਰਹੀ ਹੈ ਜੀ? ਤੀਜੀ ਲੈਕਟੇਸ਼ਨ ਜੀ ਦੋਸਤੋ, ਜੋ ਥਰਡ ਲੈਕਟੇਸ਼ਨ ਦੇ ਵਿੱਚ ਇਹ ਮੱਝ ਜਿਹੜੀ ਸੂਣ ਜਾ ਰਹੀ ਹੈ ਦੋਸਤੋ। ਬਿਲਕੁਲ ਜਿਹੜਾ ਬਾਡੀ ਸਟਰਕਚਰ ਆ, ਬਿਲਕੁਲ ਬਰੀਕ ਚਮੜੀ ਦੇ ਵਿੱਚ ਇਹ ਮੱਝ ਹੈਗੀ ਹੈ, ਬਰੀਕ ਸਕਿਨ ਆ, ਅੱਖ ਬਿੱਲੀ ਆ ਦੋਸਤੋ, ਬਿਲਕੁਲ ਮੂੰਹ ਮੱਥਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਜ਼ਰੂਰ ਵੇਖ ਸਕਦੇ ਹੋ। ਹੈਵੀ ਜਿਹੜਾ ਵਜਨ ਹੈਗਾ ਦੋਸਤੋ ਮੱਝ ਦਾ, ਰਾਜੀ ਪੂਰੀ ਆ, ਸਿੰਗਲ ਹੱਡੀ ਦੀ ਆ ਦੋਸਤੋ।
ਬਾਕੀ ਪਿੱਛੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਬਾਕੀ ਜਿਹੜਾ ਆਰਡਰ ਆ ਤੁਸੀਂ ਜ਼ਰੂਰ ਵੇਖ ਲਓ।
ਬਾਕੀ ਲਾਏ ਪੈ ਚੁੱਕੀ ਆ ਸਾਰੀ, ਝਾਲਰ ਝੁੱਲਰ ਬਣੂਗੀ ਜੀ ਇਹ।
ਹਾਂਜੀ ਹਾਂਜੀ ਹਾਂਜੀ, ਲਾਏ ਪਈ ਆ ਦੋਸਤੋ। ਸੋ ਜਿਹੜਾ ਟਾਈਮ ਆ ਤਕਰੀਬਨ ਜਿੱਦਾਂ ਵੀਰ ਹਰਵੇਲ ਨੇ ਦੱਸਤਾ ਵੀ ਇੱਕ ਮਹੀਨਾ ਜਿਹੜਾ ਤਕਰੀਬਨ ਪਿਆ ਹੈਗਾ ਸੂਣ ਦੇ ਵਿੱਚ। ਬਾਕੀ ਬਿਲਕੁਲ ਰਾਜੀ ਆ ਦੋਸਤੋ, ਸੋਹਣੀ ਮੱਝ ਆ। ਪਿੱਠ ਪੂੜਾ ਤੁਸੀਂ ਵੇਖੋ, ਬਹੁਤ ਸੋਹਣਾ, ਕੱਦ ਕਾਠੀ ਵੀ ਸੋਹਣਾ ਮੱਝ ਦਾ। ਆਹ ਵੇਖੋ ਜੀ, ਮਗਰਲੇ ਪੈਰਾਂ ਦੇ ਨਿਸ਼ਾਨ ਦੋਸਤੋ, ਚਾਰੇ ਪੈਰਾਂ ਦੇ ਨਿਸ਼ਾਨ ਜਿਹੜੇ ਮਿਲ ਜਾਣਗੇ ਤੁਹਾਨੂੰ।
ਬਾਕੀ ਸੰਧੂ ਸਾਹਿਬ ਬਹੁਤ ਹੀ ਹੈਵੀ ਬਾਡੀ,
ਆਹ ਵੇਖੋ ਦੋਸਤੋ,
ਚੰਗੀ ਸੁਨੱਖੀ ਆ ਜੀ।
ਆਹ ਵੇਖੋ ਕਿਸਾਨ ਵੀਰੋ, ਕੱਦ ਕਾਠੀ ਇੱਕ ਵਾਰੀ ਮੈਂ ਫਿਰ ਜ਼ਿਕਰ ਕਰ ਦਿੰਦਾ, ਬਹੁਤ ਵਧੀਆ ਚੰਗਾ ਕੱਦ ਕਾਠੀ ਹੈਗਾ, ਰਾਜੀ ਆ, ਵਜਨ ਵੀ ਪੂਰਾ ਦੋਸਤੋ। ਜਿਸ ਵੀ ਭੈਣ ਭਰਾ ਦੇ ਪਸੰਦ ਹੋਵੇ ਆ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਰੇਟ ਵੀ ਆਪਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਕੇ ਤੁਹਾਡੇ ਬਿਲਕੁਲ ਸਨਮੁਖ ਕਰ ਦੇਵਾਂਗੇ। ਬਿਲਕੁਲ ਇੱਕ ਵਾਈਟ ਥਣ ਆ ਦੋਸਤੋ niliravi ਦੇ ਵਿੱਚ। ਐਕਚੁਅਲੀ ਜੇਕਰ ਇੱਕ ਥਣ ਵਾਈਟ ਆਉਂਦਾ ਤੇ ਬਹੁਤ ਖੂਬਸੂਰਤੀ ਵਿੱਚ ਹੋਰ ਵਾਧਾ ਹੋ ਜਾਂਦਾ। ਬਾਕੀ ਵੇਖੋ ਤੁਸੀਂ, ਆਹ ਵੇਖੋ ਜੀ, ਸੋ ਦੋਸਤੋ, ਮੌਕੇ ਤੇ ਤੁਸੀਂ ਵੀਰ ਹਰਵੇਲ ਦੇ ਕੋਲ ਪਹੁੰਚ ਸਕਦੇ ਹੋ। ਆ ਪਿੰਡ ਜੋੜ ਸਿੰਘ ਵਾਲਾ ਬਿਲਕੁਲ ਪੱਟੀ ਦੇ ਨਜ਼ਦੀਕ ਹੈਗਾ। ਤੇ ਵੀਰ ਹਰਵੇਲ, ਕੀ ਮੁੱਲ ਕਰਦੇ ਪਏ ਆਪਾਂ ਇਹਦਾ ਜੀ?
ਸੰਧੂ ਸਾਹਿਬ ਜੀ, ਦੁੱਧ ਦੇ ਅਕੋਰਡਿੰਗ ਗਾਰੰਟੀ ਇਸ ਚੀਜ਼ ਦੀ ਸੋਲਾਂ ਪਲੱਸ ਹੀ ਰਹੂਗੀ, ਤਾਂ ਸਤਾਰਾਂ ਵੀ ਹੋ ਸਕਦਾ।
ਜੀ।
ਬਾਕੀ ਟਿੱਪਣ ਬਹੁਤ ਵਧੀਆ, ਆਪਣੀ ਮਤਲਬ ਪ੍ਰੋਪਰ ਤਸੱਲੀ ਕਰਕੇ ਲਿਜਾ ਸਕਦਾ ਜਿਹੜੇ ਵੀ ਭੈਣ ਭਰਾ ਨੇ ਖੜਨੀ ਹੋਵੇ।
ਠੀਕ ਹੈ ਜੀ। ਠੀਕ ਹੈ।
ਬਿਲਕੁਲ ਆਪਾਂ ਇਹਦਾ ਜੈਨੂਅਲ ਜਿਹਾ ਰੇਟ ਆ, ਤਾਂ ਇਹਦਾ ਅਠਵੰਜਾ ਹਜ਼ਾਰ ਰੁਪਇਆ ਆਪਾਂ ਰੇਟ ਕਰਦੇ ਆ, ਇੱਕ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ।
ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਪ੍ਰੋਪਰ ਬਰੀਡ ਤੇ ਕੰਮ ਕਰਨਾ, ਜਾਂ ਅੱਜ ਤੋਂ ਇੱਕ ਮਹੀਨਾ ਪੱਚੀ ਦਿਨ ਇਹਦੇ ਸੂਣ ਚ ਰਹਿ ਗਿਆ, ਤਾਂ ਇਹੀ ਮੱਝ ਜਿਹੜੀ ਆ ਅੱਸੀ ਪਚਾਸੀ ਤੇ ਨੱਬੇ ਦੀ ਰੇਂਜ ਦੀ ਹੈਗੀ ਆ।
ਜੀ। ਅੱਛਾ ਵੀਰੇ, ਜਿੱਥੋਂ ਆਪਣੇ ਕੋਲ ਆਈ ਆ, ਉਹ ਆਪਣੇ ਭੈਣ ਭਰਾਵਾਂ ਨੂੰ ਆਪਾਂ ਦੱਸ ਦਈਏ ਵੀ ਇਹ ਕਿੰਨਾ ਕੁ ਦੁੱਧ ਚੁਆਇਆ ਉਹਨਾਂ ਨੇ ਸਹੀ ਸਹੀ, ਜੇਕਰ ਆਪਾਂ ਨੂੰ ਦੱਸਿਆ ਹੋਵੇ ਤਾਂ।
ਬਿਲਕੁਲ ਸੰਧੂ ਸਾਹਿਬ, ਸੋਲਾਂ ਪਲੱਸ।
ਸੋਲਾਂ ਪਲੱਸ।
ਹਾਂਜੀ, ਤੇ ਬਾਕੀ ਅੱਗੇ ਸੀਮਨ ਜਿਹੜਾ niliravi ਦਾ ਸਰਕਾਰੀ ਸੀਮਨ ਆ।
ਠੀਕ ਆ। ਸੋ ਦੋਸਤੋ, ਸੈਕੰਡ ਲੈਕਟੇਸ਼ਨ ਦੇ ਵਿੱਚ ਇਸ ਨੇ ਜਿਹੜਾ ਸੋਲਾਂ ਪੰਦਰਾਂ ਪਲੱਸ ਵੀਰ ਨੂੰ ਉਹਨਾਂ ਨੇ ਕਿਹਾ ਸੋਲਾਂ ਲੀਟਰ ਤਕਰੀਬਨ ਜਿਹੜਾ।
ਕਮੀ ਨਹੀਂ ਮਿਲ ਜਾਵੇ ਸੰਧੂ।
ਹਾਂਜੀ, ਮੁੱਲ ਦੋਸਤੋ ਬਹੁਤ ਜ਼ਿਆਦਾ ਜੈਨੂਅਨ ਜਿਹੜਾ ਅਠਵੰਜਾ ਹਜ਼ਾਰ ਆ, ਕਿਉਂਕਿ ਦੋਸਤੋ ਇੱਕ ਮਹੀਨਾ ਜਿਹੜਾ ਸਾਂਭਣਾ ਪਵੇਗਾ। ਅਠਵੰਜਾ ਹਜ਼ਾਰ ਰੁਪਇਆ। ਅੱਗੇ ਜਿੱਦਾਂ ਰੇਟ ਥੋੜ੍ਹੇ ਜਿਹੇ ਜ਼ਿਆਦਾ ਅੱਪ ਹੋਏ ਨੇ ਮਿਲਕ ਦੇ ਵਿੱਚ, ਤਾਂ ਪਸ਼ੂ ਦੀ ਕੀਮਤ ਜਿਹੜੀ ਅੱਗੇ ਹੋਰ ਵੀ ਵੱਧ ਸਕਦੀ ਆ। ਸੋ ਅਠਵੰਜਾ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਮਿਲੇਗੀ, ਹਜ਼ਾਰ ਰੁਪਇਆ ਮਾਨਤਾਨ ਕਰਕੇ ਸਤਵੰਜਾ ਹਜ਼ਾਰ ਰੁਪਈਏ ਦੇ ਵਿੱਚ ਜਿਹੜੀ ਇਹ ਮੱਝ ਦਿੱਤੀ ਜਾਊਗੀ ਵੀਰ ਵੱਲੋਂ। ਸੋ ਮੌਕੇ 'ਤੇ ਪਹੁੰਚ ਕੇ ਤੁਸੀਂ ਆਪਣੀ ਤਸੱਲੀ ਆ, ਨਰਕ ਪਰਖ ਜਿਹੜੀ ਆ ਆਪਣੀ ਜ਼ਰੂਰ ਕਰ ਲਿਓ।
ਬਹੁਤ ਹੀ ਜ਼ਿਆਦਾ।
ਹਾਂਜੀ, ਬਾਕੀ ਢਿੱਲ ਦੋਸਤੋ ਜਿੰਨੀ ਕਿ ਤੁਸੀਂ ਨਜ਼ਰ ਮਾਰ ਰਹੇ ਹੋ, ਤਕਰੀਬਨ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਦੀ ਜਿਹੜਾ ਇੰਨਾ ਆਰਡਰ ਦੋਸਤੋ, ਇੰਨਾ ਢਿੱਲਾਪਣ ਦਿਖਾਈ ਦਿੰਦਾ। ਆਹ ਵੇਖੋ ਜੀ। ਠੀਕ ਆ। ਸੋ ਵੀਰ ਹਰਵੇਲ, ਇਸ ਤੋਂ ਇਲਾਵਾ ਹੋਰ ਪਸ਼ੂ ਕਿਹੜੇ ਸੇਲ ਆਪਣੇ ਕੋਲ ਜੀ?
ਸੰਧੂ ਸਾਹਿਬ ਜੀ, ਆਪਣੇ ਕੋਲੇ ਇਹ niliravi ਦੀ ਆ, ਇਹਦੇ ਥੱਲੇ ਇਸ ਟਾਈਮ ਕਰੀਬ ਬਾਰਾਂ ਲੀਟਰ ਦੁੱਧ ਤਿਆਰ ਆ।
ਠੀਕ ਆ ਜੀ।
ਤੇ ਇਹ ਮੋਹਰਾ ਚ ਆ ਗਈ ਜੀ।
ਠੀਕ ਆ ਜੀ।
ਤੇ ਇਹਦੇ ਥੱਲੇ ਵੀ ਕਰੀਬ ਬਾਰਾਂ।
ਠੀਕ ਹੈ ਜੀ। ਇਹ ਬਿਲਕੁਲ ਰੈਡੀ ਆ ਜੀ?
ਹਾਂਜੀ, ਬਿਲਕੁਲ ਬਿਲਕੁਲ, ਬਾਰਾਂ ਕਰੀਬ ਇਹਦੇ ਥੱਲੇ ਬਾਰਾਂ ਦੇ ਥੋੜਾ ਬਹੁਤਾ ਅਪ ਡਾਊਨ,
ਰੈਡੀ ਆ ਦੁੱਧ ਜੀ? ਹਾਂਜੀ। ਮਤਲਬ ਬਾਰਾਂ ਬਾਰਾਂ ਲੀਟਰ ਬਿਲਕੁਲ ਆਪਾਂ ਜੈਨੂਅਨ ਹੈਗਾ।
ਚਵਾ ਦਾਂਗੇ ਆਪਾਂ।
ਠੀਕ ਆ।
ਭੈਣ ਭਰਾ।
ਆ ਸੋ ਦੋਸਤੋ, ਬਾਰਾਂ ਬਾਰਾਂ ਲੀਟਰ ਬਿਲਕੁਲ ਜਿਹੜਾ ਤੁਹਾਨੂੰ ਤਿਆਰ ਮਿਲੇਗਾ ਦੋ ਮੱਝਾਂ ਦੇ ਥੱਲਿਓਂ। ਤੇ ਇੱਕ ਤੀਜੇ ਨੰਬਰ ਤੇ ਵੀਰ ਜੀ ਮੱਝ ਖੜੀ, ਉਹਦੇ ਉਹਦੇ ਥੱਲੇ ਕਿੰਨਾ ਜੀ ਮਿਲਕ?
ਉਹਦੇ ਥੱਲੇ ਸੰਧੂ ਜੀ, ਉਹ ਅੱਜ ਤੜਕੇ ਸੂਈ ਅੱਜ ਸਵੇਰੇ।
ਸੁਬਾਹ ਸੂਈ ਹੈ ਜੀ?
ਹਾਂਜੀ, ਤਾਂ ਸਵੇਰੇ ਆਪਾਂ ਕਰੀਬ ਸਾਢੇ ਕੁ ਤਿੰਨ ਚਾਰ ਲੀਟਰ ਬੋਲਾ ਜਿਹੜਾ।
ਹਾਂਜੀ ਹਾਂਜੀ। ਤੇ ਇਹ ਇਹ ਮਗਰ ਕੱਟੀ ਆ ਗਈ ਜੀ?
ਇਹਦੇ ਪਿੱਛੇ ਫੀਮੇਲ।
ਫੀਮੇਲ ਕਾਫ।
ਹਾਂਜੀ।
ਤੇ ਸੂਆ ਵੀਰ ਕਿੰਨਵਾਂ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਪਏ ਆਪਾਂ ਜੀ?
ਇਹਦਾ ਸੰਧੂ ਸਾਹਿਬ ਜੀ ਆਪਾਂ ਬਿਲਕੁਲ ਜਾਨਵਰ ਜਿਹਾ ਰੇਟ ਕਰਦੇ ਆ, ਇਹਦਾ ਅਠਾਹਠ ਹਜ਼ਾਰ ਰੁਪਇਆ ਰੇਟ ਕਰਦੇ ਆ, ਤੇ ਵਿੱਚੋਂ ਇੱਕ ਹਜ਼ਾਰ ਰੁਪਇਆ ਆਪਾਂ ਮਾਨਤਾਨ ਕਰਾਂਗੇ।
ਅਠਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਇੱਕ ਹਜ਼ਾਰ ਰੁਪਇਆ ਦੋਸਤੋ ਕਰਨਗੇ ਵੀਰ। ਤੇ ਅੱਜ ਤਾਜ਼ੀ ਸੂਈ ਆ, ਮਾਰਨਿੰਗ ਅੱਜ ਸਵੇਰ ਦੀ ਸੂਈ ਆ, ਦੋ ਅਪ੍ਰੈਲ ਦੀ ਦੋਸਤੋ ਅੱਜ ਮਾਰਨਿੰਗ ਟਾਈਮ ਦੀ ਸੂਈ, ਮਗਰ ਫੀਮੇਲ ਕਾਫ ਆ।
ਤੇ ਖੋਲ ਕੇ ਤੈਨੂੰ ਹੀ ਦਿਖਾ ਦਿੰਦੇ ਆ।
ਜੀ ਜੀ, ਵਿਖਾ ਦਿਓ ਜੀ।
ਆ ਸੋ ਦੋਸਤੋ, ਜਿਹੜੀ ਇਹ ਮੱਝ ਇਹਦੇ ਥੱਲੇ ਬਾਰਾਂ ਲੀਟਰ ਬਿਲਕੁਲ ਜਿਹੜਾ ਦੁੱਧ ਤੁਹਾਨੂੰ ਰੈਡੀ ਮਿਲੇਗਾ। ਚੁਆਈ ਤੁਸੀਂ ਆਪਣੀ ਦੋ ਡੰਗ ਦੀ, ਤਿੰਨ ਡੰਗ ਦੀ ਦੂਰੋਂ ਨੇੜਿਓਂ ਆ ਕੇ ਕਰਨਾ ਤੁਹਾਡਾ ਫਰਜ਼ ਆ ਦੋਸਤੋ, ਤੁਹਾਡੀ ਜ਼ਿੰਮੇਵਾਰੀ ਆ। ਤੁਸੀਂ ਆਪਣਾ ਚੁਆ ਜਿਹੜਾ ਦੋ ਡੰਗ ਦਾ, ਤਿੰਨ ਡੰਗ ਦਾ ਕਰ ਲਓ ਵੀਰ ਵੱਲੋਂ। ਬਾਕੀ ਵਧੀਆ ਜਿਹੜੀ ਕੱਦ ਕਾਠੀ ਹੈਗੀ ਆ, ਮੀਡੀਅਮ ਹਾਈਟ ਆ ਦੋਸਤੋ। ਪਿੱਠ ਪੂੜਾ ਤੁਸੀਂ ਮੱਝ ਦਾ ਵੇਖ ਕੇ ਜਿਹੜਾ ਚੈੱਕ ਕਰ ਲਿਓ। ਹਵਾਨਾ, ਆਰਡਰ ਕੁਆਲਿਟੀ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ।
ਇਹ ਇਹ ਸੰਧੂ ਇਹ ਅਠਾਰਾਂ ਤੋਂ ਵੀਹ ਦਿਨ ਦੀ ਸੂਈ ਹੈ।
ਠੀਕ ਹੈ ਜੀ। ਇਹਦਾ ਮਗਰ ਬੱਚਾ ਮੇਲ ਆ ਜੀ?
ਇਹਦੇ ਮਗਰ ਮੇਲ ਕਾਫ ਆ ਜੀ।
ਮੇਲ ਕਾਫ। ਇਹਦਾ ਮੁੱਲ ਵੀਰ ਕਿੰਨਾ ਕਰਦੇ ਆਪਾਂ?
ਚਾਰ। ਇਹਦਾ ਮੁੱਲ ਕਰ ਦਾਂਗੇ ਆਪਾਂ, ਫੋਨ ਤੇ ਕਰ ਦਾਂਗੇ ਤੁਹਾਨੂੰ।
ਫੋਨ ਤੇ ਕਰਾਂਗੇ। ਠੀਕ ਆ। ਆਹ ਦੋ ਨੰਬਰ ਦਾ niliravi ਇਹ ਵੀ ਖੋਲ ਕੇ ਵਿਖਾ ਦਈਏ ਜੀ। ਆਹ ਸੋ ਦੋਸਤੋ, ਆਹ ਵੇਖੋ ਤੁਸੀਂ, ਬਾਰਾਂ ਲੀਟਰ ਜਿਹੜਾ ਇਸਦੇ ਥੱਲੇ ਵੀ ਜਿਹੜਾ ਦੁੱਧ ਤੁਹਾਨੂੰ ਮਿਲੇਗਾ ਰੈਡੀ। ਤੇ ਆਰਡਰ ਤੁਸੀਂ ਵੇਖ ਸਕਦੇ ਹੋ ਦੋਸਤੋ। ਚੁਵਾਈ ਹੈ ਜਿਹੜੀ ਵੀਰ ਤਕਰੀਬਨ ਟਾਈਮ ਟੂ ਟਾਈਮ ਜਿਹੜਾ ਮੈਂ ਆਵੇ, ਟਾਈਮ ਟੂ ਟਾਈਮ ਚੁਵਾਈ ਤੁਸੀਂ ਆਪਣੀ ਕਰਕੇ ਚੈੱਕ ਪਾਸ ਕਰਕੇ ਕੋਈ ਵੀ ਪਸ਼ੂ ਖਰੀਦ ਸਕਦੇ। ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ, ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਦੋਸਤੋ। ਵੀਰ ਦੇ ਕੋਲ ਪਸ਼ੂ ਆਉਂਦੇ ਰਹਿੰਦੇ ਨੇ ਸੇਲ ਵਾਸਤੇ। ਮੱਝਾਂ ਦੇ ਵਿੱਚ, niliravi ਦੇ ਵਿੱਚ, ਮੋਹਰਾ ਦੇ ਵਿੱਚ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾਈ ਰੱਖਿਓ। ਠੀਕ ਆ। ਇਹਦਾ ਮੁੱਲ ਵੀਰੇ ਫੋਨ ਤੇ ਕਰਨਾ ਜੀ?
ਇਹਦਾ ਵੀ ਸੰਧੂ ਆਪਾਂ ਫੋਨ ਤੇ ਮੁੱਲ ਕਰਾਂਗੇ।
ਠੀਕ ਹੈ ਜੀ। ਬਾਕੀ ਜਾਇਜ਼ ਜਾਇਜ਼ ਕਰ ਦਿਓ ਵੀਰ ਜੀ ਜਿੱਥੋਂ ਤੱਕ ਹੋ ਸਕਿਆ।
ਬਿਲਕੁਲ ਬਿਲਕੁਲ ਜਾਇਜ਼ ਕਰਾਂਗੇ, ਜਿੰਨਾ ਵੀ ਹੋ ਸਕਿਆ ਓਨਾ ਕਰਾਂਗੇ। ਬਾਕੀ ਇਹਦੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਰਵਾ ਦਈਏ।
ਠੀਕ ਹੈ, ਠੀਕ ਹੈ। ਹਾਂ, ਮਰਵਾ ਦਿਓ ਧਾਰਾਂ, ਕਰਾ ਦਿਓ ਚੈੱਕ ਪਾਸ। ਸੁਬਾਹ ਦੀ ਸੂਈ ਹੈ ਜਿਹੜੀ।
ਹਾਂ, ਲਿਆ ਛੋਟੇ ਕੱਟੀ ਲਿਆ।
ਹਾਂਜੀ ਹਾਂਜੀ। ਲਓ ਜੀ। ਆ ਸੋ ਦੋਸਤੋ, ਇੱਕ ਵਾਰੀ ਆਪਾਂ ਕਾਫ ਨੂੰ ਜਿਹੜਾ ਛੱਡ ਕੇ ਵਿਖਾ ਦਿੰਦੇ ਹਾਂ। ਫੀਮੇਲ ਕਾਫ ਆ ਦੋਸਤੋ। ਤੇ ਧਾਰਾਂ ਜਿਹੜੀਆਂ ਤੁਹਾਨੂੰ ਚਾਰੇ ਥਾਨਾਂ ਦੇ ਵਿੱਚੋਂ ਆਪਾਂ ਚੈੱਕ ਪਾਸ ਕਰਵਾ ਦਿੰਦੇ ਹਾਂ ਇੱਕ ਵਾਰੀ। ਸੋ ਟਾਈਮ ਹਜੇ ਦੋਸਤੋ ਜਿਹੜਾ ਚੁਵਾਈ ਦਾ ਤਕਰੀਬਨ ਨਹੀਂ ਹੋਇਆਗਾ, ਕਿਉਂਕਿ ਸਾਢੇ ਤਿੰਨ ਤੋਂ ਚਾਰ ਕੁ ਵਜੇ ਦਾ ਜਿਹੜਾ ਈਵਨਿੰਗ ਟਾਈਮ ਹਜੇ ਹੈਗਾ। ਤੇ ਚੁਵਾਈ ਹਰਵੇਲ ਵੀਰੇ ਵੀ ਨਾਰਮਲੀ ਆਪਣੇ ਪਸ਼ੂਆਂ ਦੀ ਸਾਰਿਆਂ ਦੀ ਛੇ ਛੇ ਤੋਂ ਛੇ ਕਰਦੇ ਆ ਜਾਂ ਪੰਜ ਕੁ ਵਜੇ ਆਪਾਂ ਕਰ ਦਿੰਦੇ ਹਾਂ ਸਟਾਰਟ ਲੱਗਾ ਹੋਵੇ?
ਹਾਂ, ਉਹੀ ਸਾਢੇ ਪੰਜ, ਸਾਢੇ ਪੰਜ ਛੇ।
ਸਾਢੇ ਪੰਜ, ਕਿਉਂਕਿ ਪਸ਼ੂ ਵੀ ਜ਼ਿਆਦਾ ਚੋਣੇ ਹੁੰਦੇ ਤੁਸੀਂ।
ਹਾਂਜੀ ਹਾਂਜੀ, ਉਹ ਲਿਆ ਛੋਟੇ ਬਾਲਟੀ ਆ।
ਠੀਕ ਹੈ ਜੀ।
ਬਾਕੀ ਆਪਾਂ ਧਾਰਾਂ ਪਾਸ ਕਰਾ ਦਿੰਦੇ ਜੀ।
ਹਾਂ ਜੀ, ਆਹ ਵੇਖੋ ਦੋਸਤੋ।
ਸੰਘਣਾ ਹਜੇ ਬਹੁਤ ਬੋਲਾ।
ਹਾਂਜੀ, ਆਹ ਵੇਖੋ ਜੀ। ਠੀਕ ਹੈ ਜੀ। ਸੋ ਦੋਸਤੋ, ਚਾਰੇ ਥਣਾਂ ਦੀ ਆਪਾਂ ਬਿਲਕੁਲ ਚੈੱਕ ਪਾਸ ਤੁਹਾਨੂੰ ਕਰਵਾ ਦਿੱਤੀ ਆ।
ਬਿਲਕੁਲ, ਚਵਾਈ ਬਹੁਤ ਬੋਲੀ ਆ।
ਬਾਕੀ ਤਸੱਲੀ ਆ ਦੋਸਤੋ ਤੁਹਾਡੀ, ਜਿੰਨਾ ਚਿਰ ਤੁਸੀਂ ਇੱਥੇ ਫਾਰਮ ਤੇ ਨਹੀਂ ਆਉਂਦੇ ਹੈਗੇ, ਪਸ਼ੂ ਅਕਸਰ ਆਪਾਂ ਖਰੀਦਦੇ ਹਾਂ ਕੋਈ ਵੀ ਚੀਜ਼, ਆਪਾਂ ਵੇਖਣ ਆਉਣਾ ਹੀ ਪੈਂਦਾ। ਸੋ ਤੁਸੀਂ ਵੀ ਮੌਕੇ 'ਤੇ ਜ਼ਰੂਰ ਪਹੁੰਚ ਜਿਆ ਕਰੋ, ਕਿਉਂਕਿ ਜਿਹੜਾ ਪਸ਼ੂ ਸੋਇਆ ਦੋਸਤੋ ਉਹਦੀ ਤਸੱਲੀ ਆ ਤੁਸੀਂ ਆਪ ਦੋ ਡੰਗ ਦੀ ਇੱਕ ਡੰਗ ਦੀ ਚੁਆਈ। ਅਸੀਂ ਵਾਰ-ਵਾਰ ਤਾਂ ਕਹਿੰਦੇ ਹਾਂ ਦੋਸਤੋ ਵੀ ਕੋਈ ਵੀ ਆਨਲਾਈਨ ਤੋਂ ਵੀ ਬੈਟਰ ਹੋ ਜਾਂਦਾ ਵੀ ਜੇਕਰ ਤੁਸੀਂ ਮੌਕੇ 'ਤੇ ਪਹੁੰਚ ਕੇ ਚੀਜ਼ ਆਪਣੀ ਤਸੱਲੀ ਕਰਕੇ ਲੈ ਜਾਂਦੇ ਹੋ।
ਬਾਕੀ ਜਿਹੜੀ ਚੀਜ਼ ਦੀ ਸੰਧੂ ਸਾਹਿਬ ਆਪਾਂ ਗਾਰੰਟੀ ਦੇਵਾਂਗੇ, ਉਹੀ ਚੀਜ਼ ਨਿਕਲੂਗੀ ਤਾਂ ਪਾਸ ਹੋਊਗੀ।
ਜੀ ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ।
ਤੇ ਵੀਰ ਹਰਵੇਲ, ਇਸ ਤੋਂ ਇਲਾਵਾ ਜਿਹੜੇ ਇੱਕ ਸੰਪਰਕ ਨੰਬਰ ਨੇ ਉਹ ਵੀ ਦੇ ਦਿਓ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ। ਵੀਰ ਦਾ ਜਿੱਦਾਂ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਪਸ਼ੂ ਵਪਾਰ ਦਾ ਜਿਹੜਾ ਧੰਦਾ ਹੈਗਾ। ਸੋ ਪਸ਼ੂ ਜਿਹੜੇ ਇੱਕ ਤੋਂ ਇੱਕ ਵੱਧ ਕੇ ਇੱਥੇ ਜਿਹੜੇ ਆਉਂਦੇ ਰਹਿੰਦੇ ਆ ਦੋਸਤੋ, ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਪਸ਼ੂ ਆ ਕੋਈ ਵੀ ਖਰੀਦ ਸਕਦੇ ਹੋ। ਵਾਜਬ ਰੇਟ ਤੋਂ ਲੈ ਕੇ ਦੋਸਤੋ ਵੱਡੀ ਮੈਂ ਤਕਰੀਬਨ ਪੰਦਰਾਂ ਸੋਲਾਂ ਲੀਟਰ ਵਾਲੀ, ਹਰ ਇੱਕ ਤਰ੍ਹਾਂ ਦੇ ਰੇਟ ਦੇ ਹਰ ਇੱਕ ਭਾਅ ਦੇ ਤੁਹਾਨੂੰ ਪਸ਼ੂ ਇੱਥੇ ਮਿਲ ਜਾਣਗੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।